ਗੁਰਪਿਆਰਿਓ, ਅੱਜ ਜੋ ਮੇਰਾ ਮਾਲਕ ਸੰਧਿਆ ਦੇ ਸਮੇਂ ਰਹਿਰਾਸ ਸਾਹਿਬ ਦੀ ਸੇਵਾ ਜੋ ਲੈਣ ਤੋਂ ਬਾਅਦ ਮਨ ਦੇ ਵਿੱਚ ਇੱਕ ਵਿਚਾਰ ਉੱਠਿਆ। ਵਿਚਾਰ ਇਹ ਆ ਗੁਰਪਿਆਰਿਓ ਕਿ ਕਿਉਂ ਨਾ ਕੁਛ ਪਲ, ਕੁਛ ਘੜੀ, ਕੁਛ ਸਮਾਂ ਜਿਹੜਾ ਮੇਰਾ ਮਾਲਕ ਸਾਨੂੰ ਸਵਾਸ ਦੇ ਰਿਹਾ ਹੈ, ਉਹਨਾਂ ਨੂੰ ਸਫਲ ਕਰਨ ਦੀ ਕੋਸ਼ਿਸ਼ ਕਰਨੇ ਦਾ ਇੱਕ ਮਨ ਦੇ ਅੰਦਰ ਇੱਕ ਚਾਅ ਜਿਹਾ ਉੱਠਿਆ। ਕਿਉਂਕਿ ਸਤਿਗੁਰ ਅੱਜ ਜੋ ਆਪਣੀਆਂ ਪੰਕਤੀਆਂ ਦੇ ਅੰਦਰ, ਗੁਰਬਾਣੀ ਦੇ ਅੰਦਰ ਜੋ ਸਾਨੂੰ ਬਹੁਤ ਕੀਮਤੀ ਸ਼ਬਦ ਹੈ, ਜੋ ਕੀਮਤੀ ਵਿਚਾਰ ਹੈ, ਜੋ ਇਸ ਮਨੁੱਖ ਨੂੰ ਮੇਰਾ ਮਾਲਕ ਕਿੱਡਾ ਵੱਡਾ ਪਰ ਉਪਕਾਰ ਕਰ ਰਿਹਾ ਇਸ ਮਨੁੱਖ ਤੇ। ਦੇਖੋ ਗੁਰਪਿਆਰਿਓ, ਪਹਿਲਾਂ ਤਾਂ ਸਾਡੇ ਤੇ ਏਡਾ ਵੱਡਾ ਪਰ ਉਪਕਾਰ ਕੀਤਾ ਮੇਰੇ ਮਾਲਕ ਨੇ ਕਿ ਸਾਨੂੰ 84 ਲੱਖ ਜੂਨੀਆਂ ਚੋਂ ਕੱਢ ਕੇ ਸਤਿਗੁਰ ਨੇ ਕਿਰਪਾ ਕੀਤੀ, ਸਾਨੂੰ ਇਨਸਾਨ ਬਣਾਤਾ। ਔਰ ਫਿਰ ਲੋਕ ਪਰਲੋਕ ਤੋਂ ਲੋਕ ਦੇ ਵਿੱਚ ਭੇਜਿਆ ਸਵਾਸ ਦੇ ਕੇ। ਅੱਜ ਸਵਾਸਾਂ ਦੀ ਗੱਲ ਕਰਾਂਗੇ, ਨਾਲ ਆਪਾਂ ਇਹ ਵੀ ਵਿਚਾਰ ਕਰਾਂਗੇ ਕਿ ਗੁਰਮੁਖ ਤੇ ਮਨਮੁਖ ਕੌਣ ਹੈ। ਸ਼ੁਰੂਆਤ ਆਪਾਂ ਕਰਾਂਗੇ ਸਵਾਸਾਂ ਤੋਂ ਕਿ ਮੇਰਾ ਮਾਲਕ ਨੇ ਪਰ ਉਪਕਾਰ ਕੀਤਾ, ਸਾਨੂੰ ਸਵਾਸ ਦੇ ਕੇ ਇਸ ਦੁਨੀਆ ਤੇ ਭੇਜਿਆ। ਬੜੇ ਕੀਮਤੀ ਹੈ, ਬਹੁਤ ਕੀਮਤੀ ਹੈ ਗੁਰੂ ਪਿਆਰੇ। ਹੁਣ ਆਪਾਂ ਵਿਚਾਰ ਕਰਾਂਗੇ, ਇੱਕ ਪੰਕਤੀ ਉਚਾਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਉਸ ਪੰਕਤੀ ਤੇ ਵਿਚਾਰ ਕਰਾਂਗੇ, ਉਸ ਪੰਕਤੀ ਦੀ ਵਿਚਾਰ ਕਰਾਂਗੇ। ਸਤਿਗੁਰ ਮਾਰੂ ਮਹੱਲਾ ਤੀਜਾ ਦੇ ਅੰਦਰ ਫਰਮਾ ਰਹੇ ਨੇ, ਤੀਸਰੇ ਪਾਤਸ਼ਾਹ।
ਕੀ ਕਹਿਣਾ ਚਾਹੁੰਦੇ ਨੇ? ਆਓ ਆਪਾਂ ਫਿਰ ਪੰਕਤੀ ਉਚਾਰੀਏ ਗੁਰੂ ਪਿਆਰਿਓ। ਸਤਿਗੁਰੂ ਫਰਮਾਨ ਕਰਦੇ ਨੇ ਕਿ ਆਪੇ ਕਰਤਾ ਕਰ ਕਰ ਵੇਖੇ, ਦਿੰਦਾ ਸਾਸ ਗਰਾਹਾ ਹੇ। ਫਿਰ ਦੇਖੋ, ਸਮਝਣ ਦੀ ਕੋਸ਼ਿਸ਼ ਕਰਿਓ ਗੁਰੂ ਪਿਆਰਿਓ। ਆਪੇ ਕਰਤਾ ਕਰ ਕਰ ਵੇਖੈ, ਦਿੰਦਾ ਸਾਸ ਗਰਾਹਾ ਹੇ। ਇਹ ਤੇ ਆਪਾਂ ਵਿਚਾਰ ਲੈ ਕੇ ਚੱਲਣੀ ਅੱਜ। ਤੋ ਆਓ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਦੋਨੇ ਹੱਥ ਜੋੜ ਕੇ ਆਪਾਂ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਵਿਚਾਰ ਆਪਾਂ ਨੂੰ ਸਮਝਾ ਰਹੇ ਨੇ, ਮਨੁੱਖਤਾ ਨੂੰ ਸਮਝਾਉਣਾ ਚਾਹੁੰਦੇ ਨੇ। ਅਕਸਰ ਜਗ੍ਹਾ ਜਗ੍ਹਾ ਹਰ ਰੋਜ਼ ਗੁਰੂ ਘਰਾਂ ਦੇ ਅੰਦਰ ਜਾਂ ਕਿਸੇ ਸਮਾਗਮਾਂ ਦੇ ਅੰਦਰ ਸੰਗਤ ਇਕੱਤਰ ਹੁੰਦੀ ਹੈ, ਉੱਥੇ ਮੇਰਾ ਮਾਲਕ ਇਹ ਪੰਕਤੀਆਂ ਰਾਹੀਂ ਸਮਝਾਉਣਾ ਚਾਹੁੰਦੇ ਨੇ। ਕੀ ਕਹਿਣਾ ਚਾਹੁੰਦੇ? ਗੁਰੂ ਸਾਹਿਬ ਸਾਨੂੰ ਇਹ ਦੱਸ ਰਹੇ ਨੇ ਭਾਈ ਕਿ ਜੋ ਪ੍ਰਮਾਤਮਾ ਹੈ, ਹੁਣ ਪਹਿਲਾਂ ਇੱਥੇ ਇੱਕ ਵਿਚਾਰ ਕਰ ਲਿਓ, ਕੋਈ ਤੀਸਰੇ ਪਾਤਸ਼ਾਹ ਦੀ ਗੱਲ ਕਰ ਰਹੇ ਆਪਾਂ। ਤੀਸਰੇ ਪਾਤਸ਼ਾਹ ਨੇ ਜੋ ਪੰਕਤੀ ਆਪਣੇ ਮੁਖ ਦੇ ਵਿੱਚੋਂ ਉਚਾਰੀ ਹੈ, ਉਹ ਆਪਾਂ ਨੂੰ ਕਹਿ ਰਹੇ ਨੇ ਕਿ ਉਹ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਜੋ ਜੀਵ ਹੈ, ਇਹ 'ਤੇ ਬਹੁਤ ਵੱਡਾ ਪਰ ਉਪਕਾਰ ਕੀਤਾ ਮੇਰੇ ਮਾਲਕ ਨੇ, ਪਰਮ ਪਿਤਾ ਪਰਮਾਤਮਾ ਨੇ। ਉਹ ਸਾਰੇ ਹੀ ਸ੍ਰਿਸ਼ਟੀ ਨੂੰ ਉਹਨੇ ਪੈਦਾ ਕੀਤਾ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ, ਨਾਲੇ ਫਿਰ ਸਾਰੇ ਹੀ ਸ੍ਰਿਸ਼ਟੀ ਦੀ ਸੰਭਾਲ ਕਰ ਰਿਹਾ। ਇਹ ਨਹੀਂ ਹੈ ਕਿ ਪੈਦਾ ਕਰ ਸਾਨੂੰ ਸਵਾਸ ਦੇ ਕੇ ਭੇਜਤਾ ਲੋਕ ਦੇ ਵਿੱਚ ਜਾ, ਪਰ ਨਾਲ ਨਾਲ ਮੇਰਾ ਮਾਲਕ ਇਸ ਜੀਵ ਦੀ ਬੜੀ ਸੰਭਾਲ ਕਰਦਾ ਹੈ। ਹੁਣ ਇਹ ਮਨੁੱਖ ਆਪਣੀ ਜਵਾਬਦਾਰੀ ਸਮਝੇ ਨਾ ਸਮਝੇ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਧਿਆਏ ਨਾ ਧਿਆਏ, ਯਾਦ ਕਰੇ ਨਾ ਕਰੇ, ਇਹ ਤਾਂ ਬੰਦੇ ਦੀ ਮਰਜ਼ੀ ਹੈ। ਮਰਜ਼ੀ ਦਾ ਭਾਵ ਉਹਨੂੰ ਯਾਦ ਕਰੇ ਜਾਂ ਨਾ ਕਰੇ, ਅੰਦਰੋਂ ਤੜਪ ਉੱਠੇ ਨਾ ਉੱਠੇ, ਹੁਣ ਇਹਦੀ ਮਰਜ਼ੀ ਹੈ। ਦਾਸ ਐਸਾ ਕਿਉਂ ਕਹਿ ਰਿਹਾ? ਕਿਉਂ?
ਮੇਰੇ ਮਾਲਕ ਨੇ ਤਾਂ ਸਵਾਸ ਦੇ ਕੇ ਸਾਨੂੰ ਭੇਜਤਾ ਇਸ ਦੇਸ਼ ਦੇ ਅੰਦਰ, ਉਹਨੇ ਸਮਝਾ ਕੇ ਭੇਜਤਾ ਬੜੇ ਵਿਸਤਾਰ ਦੇ ਨਾਲ। ਔਰ ਨਾਲ ਨਾਲ ਗੁਰੂ ਪਿਆਰਿਓ, ਜੋ ਆਪਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਇਹ ਜੋ ਪੰਜ ਦਰਿਆਵਾਂ ਦੀ ਧਰਤੀ, ਇਹਦੇ ਉੱਤੇ ਆਪਾਂ ਨੂੰ ਜਨਮ ਦੇ ਕੇ ਸਿੱਖ ਘਰਾਣੇ ਦੇ ਅੰਦਰ ਔਰ 1430 ਅੰਗ ਦੀ ਬਾਣੀ ਸਾਡੀ ਝੋਲੀ ਪਾਤੀ। ਹੁਣ ਇੰਨਾ ਕੁਛ ਕਰਨ ਤੋਂ ਬਾਅਦ ਵੀ ਜੇ ਇਸ ਬੰਦੇ ਦੇ ਕੋਈ ਕਹਾਣੀ ਨਹੀਂ ਸਮਝ ਆ ਰਹੀ ਜਾਂ ਨਹੀਂ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਯਾਦ ਕਰ ਰਿਹਾ, ਗੁਰੂ ਪਿਆਰਿਓ, ਫੇਰ ਜੇ ਅਸੀਂ ਇਸੇ ਤਰ੍ਹਾਂ ਹੀ ਜ਼ਿੰਦਗੀ ਬਤੀਤ ਕਰਤੀ ਤਾਂ ਅਸੀਂ ਗੁਰੂ ਪਿਆਰੇ ਜੋ ਆਖਰੀ ਸਵਾਸ ਤੱਕ ਇਸੇ ਤਰ੍ਹਾਂ ਹੀ ਚੱਲਦੇ ਰਹੇ ਤਾਂ ਅਸੀਂ ਸਜ਼ਾ ਦੇ ਹੱਕਦਾਰ ਬਣਾਂਗੇ, ਅਸੀਂ ਸਜ਼ਾ ਦੇ ਹੱਕਦਾਰ ਬਣਾਂਗੇ। ਹੁਣ ਮੇਰੇ ਮਾਲਕ ਨੇ ਜੋ ਅੱਜ ਪੰਕਤੀ ਆਪਾਂ ਉਚਾਰੀ ਆ ਕਿ ਆਪੇ ਕਰਤਾ ਕਰ ਕਰ ਵੇਖੇ, ਦਿੰਦਾ ਸਾਸ ਗਰਾਹਾ ਹੇ। ਹੁਣ ਇਹਦਾ ਮਤਲਬ ਕੀ ਹੈ? ਪਰ ਕਰ ਕਰ ਵੇਖੇ ਦਾ ਮਤਲਬ ਸਾਡੀ ਸੰਭਾਲ ਕਰਦਾ ਹੈ। ਸਾਸ ਦਾ ਮਤਲਬ ਜਿਹੜੇ ਸਾਨੂੰ ਸਾਹ ਅਸੀਂ ਲੈਂਦੇ ਹਾਂ, ਜਿਹੜੇ ਅਸੀਂ ਆਹ ਜਿੱਥੇ ਹੁਣ ਦਾਸ ਦਾ ਹੱਥ ਹੈ, ਇੱਥੋਂ ਜਿਹੜੀ ਪੌਣ ਜਾਂਦੀ ਅੰਦਰ, ਹਵਾ, ਹਵਾ ਕਹਿ ਲਈਏ ਆਪਾਂ ਪੌਣ, ਜਿਹਨੂੰ ਸਾਹ ਕਹਿੰਦੇ ਆਪਾਂ, ਇਹ ਸਾਡੇ ਅੰਦਰ ਗੁਰੂ ਪਿਆਰਿਓ ਨਾਸਕਾਂ ਦੇ ਰਾਹੀਂ ਕਦੇ ਦੇਖਿਓ ਚੈੱਕ ਕਰਕੇ, ਮੁਖ ਬੰਦ ਕਰਕੇ ਕਿਤੇ ਧਿਆਨ ਦੇ ਵਿੱਚ ਬੈਠ ਕੇ ਦੇਖਿਓ ਕਿ ਸਾਨੂੰ ਸਾਹ ਆਉਂਦਾ ਕਿਵੇਂ ਆ, ਕਿਵੇਂ ਮੇਰਾ ਮਾਲਕ ਇੰਨਾ ਨੇੜੇ ਆ। ਇਸੇ ਕਰਕੇ ਤਾਂ ਭਗਤਾਂ ਨੇ ਆਪਣਾ ਪ੍ਰੈਕਟੀਕਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬੋਲ ਕੇ ਦੱਸਿਆ, ਆਪਣੇ ਸ਼ਬਦਾਂ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ। ਭਗਤ ਰਵਿਦਾਸ ਜੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਕਹੈ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਉਹਦਾ ਕੀ ਮਤਲਬ? ਕਿ ਹੁਣ ਜਿਹੜਾ ਸਵਾਸ ਅਸੀਂ ਗੁਰੂ ਪਿਆਰਿਓ ਸਾਹਮਣੇ ਪੌਣ ਲੈ ਰਹੇ ਹਾਂ ਅਸੀਂ, ਇਹ ਨਾਸਕਾਂ ਰਾਹੀਂ ਸਾਡੀ ਜਿਹੜੀ ਹਵਾ ਹੈ, ਜਿਹਦੇ ਅੰਦਰ ਜਾ ਕੇ ਸਵਾਸ ਬਣਦਾ ਹੈ, ਸਵਾਸ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਰੇ ਸਰੀਰ ਨੂੰ ਚਲਾਉਂਦੀ ਆ, ਉਹ ਸਾਰੀ ਇਸ ਬਾਡੀ ਨੂੰ ਦੇ ਅੰਦਰ ਫੈਲਦੀ ਆ। ਉਹ ਭਾਵ ਉਹ ਈੜਾ ਪਿੰਗਲਾ ਸੁਖਮਣਾ, ਸੁਖਮਣਾ ਨਦੀ ਦੇ ਅੰਦਰ ਦੀ ਪੂਰੀ ਉਹ ਧੁੰਨੀ ਤੱਕ ਸਵਾਸ ਸਾਡਾ ਅੰਦਰ ਜਾਂਦਾ ਹੈ, ਜਿਹਦੇ ਕਰਕੇ ਇਹ ਇਨਸਾਨ ਜਿਉਂਦਾ ਹੈ।
ਇਹ ਇਨਸਾਨ ਜੇ ਸਵਾਸ ਮੇਰਾ ਮਾਲਕ ਦੇ ਰਿਹਾ ਸਵਾਸ, ਉਹਨਾਂ ਕਰਕੇ ਹੀ ਜਿਉਂਦਾ ਹੈ। ਜੋ ਸਾਨੂੰ ਸਾਹਮਣੇ, ਮੁਖ ਦੇ ਸਾਹਮਣੇ, ਜੋ ਸਾਡੇ ਨਾਸਿਕਾ ਮੁਖ ਰਾਹੀਂ ਪੌਣ ਅੰਦਰ ਜਾਂਦੀ ਹੈ ਗੁਰਪਿਆਰਿਓ, ਇਹ ਕਿਤੇ ਘੱਟ ਆ ਗੁਰੂ ਪਿਆਰੇ? ਇੰਨਾ ਵੱਡਾ ਪਰ ਉਪਕਾਰ ਮੇਰਾ ਮਾਲਕ ਕਰ ਰਿਹਾ ਹੈ। ਹਸਪੀਟਲ ਦੇ ਅੰਦਰ ਡਾਕਟਰ ਸਾਹਿਬ ਜੀ ਉਹ ਮਨੁੱਖ ਦੇ ਜੇ ਸਵਾਸ ਘਟ ਜਾਂਦੇ ਨੇ ਜਾਂ ਘੱਟ ਰਫਤਾਰ ਹੋ ਜਾਂਦੀ ਹੈ ਉਹਨਾਂ ਦੀ, ਜਾਂ ਬੰਦ ਹੋਣੇ ਦੀ ਕੰਡੀਸ਼ਨ ਆ ਜਾਂਦੀ ਹੈ, ਤਾਂ ਆਕਸੀਜਨ ਲਾਉਂਦਾ ਹੈ। ਉਹ ਆਕਸੀਜਨ ਨਾਲ ਉਹਨੂੰ ਜਿਉਂਦਾ ਰੱਖਦਾ ਹੈ, ਫੇਰ ਇਲਾਜ ਕਰਦਾ ਉਹਦਾ। ਔਰ ਫੇਰ ਜਦੋਂ ਮਨੁੱਖ ਠੀਕ ਹੋ ਜਾਂਦਾ ਹੈ, ਫੇਰ ਆਉਣ ਵੇਲੇ ਇੱਕ ਪਰਚਾ ਦੇ ਦਿੰਦਾ ਹੈ ਕਿ ਆਹ ਜਿਹੜਾ ਹਿਸਾਬ ਕਿਤਾਬ ਕਰ ਦਿਓ ਜਾਣ ਤੋਂ ਪਹਿਲਾਂ। ਉਹ ਜਿਹੜੇ ਟੈਂਪਰੇਰੀ ਸਾਹ ਦਿੱਤੇ ਸੀ ਆਪਾਂ ਨੂੰ ਜਿਉਂਦਾ ਰੱਖਣ ਵਾਸਤੇ। ਤਾਂ ਇੱਥੇ ਮੇਰਾ ਮਾਲਕ ਕਦੋਂ ਤੋਂ ਇੱਥੇ ਜਨਮਿਆ ਕੁੜੀ, ਕਿਤੇ 30 ਸਾਲ, 40 ਸਾਲ, 50 ਸਾਲ, 60, 80 ਸਾਲ ਤੱਕ ਅਸੀਂ ਸਾਹਮਣੇ ਸਵਾਸ ਲੈ ਰਹੇ ਹਾਂ ਫਰੀ ਦੇ, ਔਰ ਫਿਰ ਵੀ ਆਪਾਂ ਮੇਰੇ ਮਾਲਕ ਨੂੰ ਯਾਦ ਨਹੀਂ ਕਰ ਰਹੇ। ਹਰ ਸਵਾਸ ਦੇ ਨਾਲ, ਹਰ ਸਵਾਸ ਦੇ ਨਾਲ ਫਿਰ ਵੀ ਅਸੀਂ ਉਹਨੂੰ ਯਾਦ ਨਹੀਂ ਕਰਦੇ ਗੁਰੂ ਪਿਆਰਿਓ। ਕਿਉਂ? ਕਿਉਂ ਨਹੀਂ ਯਾਦ ਕਰ ਰਹੇ? ਕਿਉਂ? ਅਸੀਂ ਲਾਪਰਵਾਹ ਹਾਂ, ਅਸੀਂ ਲਾਪਰਵਾਹ ਹਾਂ। ਸਾਨੂੰ ਫਿਕਰ ਨਹੀਂ ਹੈ ਕਿ ਸਾਨੂੰ ਫਰੀ ਦੇ ਸਵਾਸ ਮਿਲ ਰਹੇ ਆ। ਸਤਿਗੁਰੂ ਇੰਨਾ ਦਿਆਲੂ ਕਿਰਪਾਲੂ ਆ ਗੁਰੂ ਪਿਆਰਿਓ, ਉਹ ਕਿਵੇਂ ਦਿੰਦਾ ਸਵਾਸ, ਇਹ ਵੀ ਆਪਾਂ ਜ਼ਿਕਰ ਕਰੀਏ। ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਬਿਠਾ ਕਰਕੇ ਰੋਟੀ ਦੇ ਛੋਟੇ ਛੋਟੇ ਟੁਕੜੇ ਕਰਕੇ ਉਹਦੇ ਮੁਖ ਦੇ ਵਿੱਚ ਪਾਉਂਦੀ ਹੈ, ਇਸੇ ਤਰ੍ਹਾਂ ਹੀ ਮੇਰਾ ਮਾਲਕ ਸਾਡਾ ਪਿਤਾ ਹੈ, ਮਾਤਾ ਹੈ, ਉਹ ਆਪਣੇ ਜੋ ਆਪਾਂ ਉਹਦੇ ਬੱਚੇ ਆ, ਜੀਵ ਹੈ, ਇਹਨਾਂ ਦੇ ਮੁਖ ਦੇ ਵਿੱਚ ਇਸ ਤਰ੍ਹਾਂ ਸਾਹ ਦਿੰਦਾ ਹੈ ਗੁਰੂ ਪਿਆਰੇ। ਰੋਜ਼ 24,000 ਸਵਾਸ ਜੋ ਰੋਜ਼ ਦੇ ਰਿਹਾ ਹੈ, ਤਾਂ ਗੁਰੂ ਪਿਆਰਿਓ ਫਿਰ ਚਿੰਤਾ ਦਾ ਵਿਸ਼ੇ ਨਹੀਂ ਹੈ ਕਿ ਅਸੀਂ ਉਹਨੂੰ ਹਰ ਸਵਾਸ ਦੇ ਨਾਲ ਯਾਦ ਨਹੀਂ ਕਰਦੇ। ਜਿੱਥੇ ਕਿ ਮੇਰਾ ਮਾਲਕ ਕਹਿ ਰਿਹਾ ਹੈ ਕਿ ਹੁਣ ਆਪਾਂ ਚੌਥੇ ਪਾਤਸ਼ਾਹ ਵੀ ਸਾਨੂੰ ਇਹ ਚੀਜ਼ ਸਮਝਾ ਰਹੇ ਨੇ ਗਉੜੀ ਮਹੱਲਾ ਪੰਜਵਾਂ ਦੇ ਅੰਦਰ। ਪਹਿਲਾਂ ਆਪਾਂ ਵਿਚਾਰ ਕੀਤੀ ਹੈ ਮਾਰੂ ਮਹੱਲਾ ਤੀਜਾ ਦੇ ਅੰਦਰ ਤੀਸਰੇ ਪਾਤਸ਼ਾਹ। ਹੁਣ ਗੁਰੂ ਪਿਆਰੇ ਚੌਥੇ ਪਾਤਸ਼ਾਹ ਵੀ ਆਪਾਂ ਨੂੰ ਇਹ ਸਵਾਸਾਂ ਬਾਰੇ ਕੁਝ ਯਾਦ ਕਰਵਾ ਰਹੇ ਨੇ, ਕੁਝ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ।
ਕਹਿੰਦਾ ਇਹਨਾਂ ਸਵਾਸਾਂ ਨਾਲ ਜਿਹੜਾ ਮੇਰੇ ਮਾਲਕ ਨੂੰ, ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰੂਗਾ, ਮੈਨੂੰ ਉਹੀ ਚੰਗਾ ਲੱਗਦਾ ਹੈ। ਬਾਕੀ ਜਿੰਨੇ ਤੂੰ ਪਖੰਡ ਕਰਨਾ ਕਰੀ ਜਾ, ਉਹਨੂੰ ਮਾਲਕ ਨੂੰ ਚੰਗੇ ਨਹੀਂ ਲੱਗਦੇ। ਆਹ ਇੱਕ ਜੋ ਮੇਰਾ ਮਾਲਕ ਕਹਿ ਰਿਹਾ ਕਿ ਪਿਤਾ ਪਰਮਾਤਮਾ ਕਹਿ ਰਿਹਾ ਹੈ ਕਿ ਭਾਈ ਸਤਿਗੁਰ ਦੇ ਮਨ ਨੂੰ ਜਾਂ ਮਨ ਵਿੱਚ ਉਹੀ ਗੁਰਸਿੱਖ ਚੰਗਾ ਲੱਗਦਾ ਹੈ, ਉਹੀ ਜੀਵ, ਉਹੀ ਵਿਅਕਤੀ ਚੰਗਾ ਲੱਗਦਾ ਮੇਰੇ ਮਾਲਕ ਨੂੰ, ਜੋ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਹਰ ਦਮ ਦੇ ਨਾਲ ਯਾਦ ਕਰਦਾ ਹੈ, ਹਰ ਦਮ ਦੇ ਨਾਲ ਯਾਦ ਕਰਦਾ। ਦਮ ਦਾ ਮਤਲਬ ਸਾਹ। ਤਾਂ ਗੁਰੂ ਪਿਆਰਿਓ, ਫਿਰ ਵਿਚਾਰ ਕਰੋ ਕਿ ਅਸੀਂ ਜੇ ਇਹੀ ਰਫ਼ਤਾਰ ਸਾਡੀ ਰਹੀ, ਜੋ ਉਮਰ ਬੀਤ ਗਈ ਉਹ ਔਰ ਜੋ ਰਹਿੰਦੀ ਆਪਾਂ ਨੂੰ ਪਤਾ ਨਹੀਂ। ਜੇ ਆਖਰੀ ਸਵਾਸ ਤੱਕ ਅਸੀਂ ਇਸੇ ਤਰ੍ਹਾਂ ਹੀ ਆਪਣੀ ਰਫ਼ਤਾਰ ਬਣਾਈ ਰੱਖੀ, ਨਹੀਂ ਯਾਦ ਕੀਤਾ, ਤਾਂ ਅਸੀਂ ਸਜ਼ਾ ਦੇ ਹੱਕਦਾਰ ਹਾਂ। ਸਾਨੂੰ ਦਰਗਾਹ ਦੇ ਅੰਦਰ ਸਜ਼ਾ ਮਿਲੇਗੀ ਔਰ ਅਸੀਂ 84 ਲੱਖ ਜੂਨੀਆਂ ਦੇ ਵਿੱਚ ਫੇਰ ਚਲੇ ਜਾਵਾਂਗੇ। ਫਿਰ ਮੇਰੇ ਮਾਲਕ ਦੀ ਮਰਜ਼ੀ ਹੈ, ਉਹ ਸਾਡੀ ਪੁਕਾਰ ਕਿਤੇ ਫਸੇ ਹੋਏ, ਕਿਸੇ ਸ਼ਿਕਾਰੀ ਦੇ ਜਾਲ 'ਚ ਫਸੇ ਹੋਏ ਪੁਕਾਰ ਸੁਣੇ ਨਾ ਸੁਣੇ, ਉਹਦੀ ਮਰਜ਼ੀ ਹੈ। ਤਾਂ ਇੱਥੋਂ ਤੱਕ ਵਿਚਾਰਾਂ ਨੇ, ਇੰਨੀਆਂ ਹੀ ਸਾਡੇ ਸਮਝ ਆ ਜਾਣ ਗੁਰੂ ਪਿਆਰਿਓ, ਇੰਨਾ ਹੀ ਬਹੁਤ ਹੈ। ਇੰਨੇ ਮੇਰਾ ਮਾਲਕ ਸਾਡੀ ਹਾਜ਼ਰੀ ਨੂੰ ਮਨਜ਼ੂਰ ਕਰ ਲੇ, ਜੇ ਅਸੀਂ ਢੰਗ ਨਾਲ ਉਹਨੂੰ ਸਮਝ ਲਈਏ, ਵਿਚਾਰ ਕਰ ਲਈਏ ਔਰ ਅਮਲ ਕਰ ਲਈਏ, ਤਾਂ ਸਤਿਗੁਰ ਸਾਨੂੰ ਬਖਸ਼ ਦੂਗਾ ਗੁਰੂ ਪਿਆਰਿਓ। ਤਾਂ ਆਓ ਆਪਾਂ ਭੁੱਲਾਂ ਬਖਸ਼ਾਈਏ ਮੇਰੇ ਮਾਲਕ ਤੋਂ, ਔਰ ਜੋ ਸੰਗਤ YouTube ਤੇ ਸੁਣੇਗੀ, ਉਹਨਾਂ ਤੋਂ ਵੀ ਪਹਿਲਾਂ ਹੀ ਦਾਸ ਮਾਫੀ ਮੰਗ ਲੈਂਦਾ ਹੈ। ਵਿਚਾਰਾਂ ਕਰਦਿਆਂ ਹੋਇਆਂ, ਪੰਕਤੀ ਉਚਾਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।